ਮਜ਼ਦੂਰਾ ਜਾਗ ਕਿਸਾਨਾਂ, ਜਾਗ ਦੁਕਾਨਦਾਰਾ ਬਈ ਹੁਣ ਜਾਗੋ ਆਈ ਆ।
ਬੱਲੇ ਬਈ ਹੁਣ ਜਾਗੋ ਆਈ ਆ, ਸ਼ਾਬਾ ਬਈ ਹੁਣ ਜਾਗੋ ਆਈ ਆ।
Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਦੱਸ ਦਈਏ, ਇੱਕ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਪੰਜਾਬ ਦੇ ਵੱਖ-ਵੱਖ ਸਰਹੱਦਾਂ ਦੇ ਉੱਤੇ ਡਟੀਆਂ ਹੋਈਆਂ ਕਿਸਾਨ ਮੰਗਾਂ ਨੂੰ ਲੈ ਕੇ ਸੰਘਰਸ਼ ਜਿਹੜਾ ਉਹ ਚੱਲ ਰਿਹਾ। ਦੂਸਰੇ ਪਾਸੇ ਜਿਹੜੀਆਂ ਖੱਬੇ ਪੱਖੀ ਜਥੇਬੰਦੀਆਂ, ਉਹਨਾਂ ਵੱਲੋਂ ਅੱਜ ਇੱਕ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ। ਨਵਾਂਸ਼ਹਿਰ ਦੀ ਬਾਰਾਂਦਰੀ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਅਸੀਂ ਪਹਿਲੇ ਸੁਣਦੇ ਹੁੰਦੇ ਸੀ ਤੇ ਕਿਰਤੀਆ ਜਾਗ ਵੇ, ਹੁਣ ਜਾਗੋ ਆਈ ਆ। ਇਹ ਇਕੱਲੀ ਵਿਆਹਾਂ ਦੇ ਵਿੱਚ ਜਾਗੋ ਨਹੀਂ ਸੀ ਕੱਢੀ ਜਾਂਦੀ। ਜਿਹੜੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹਨਾਂ ਵੱਲੋਂ ਵੀ ਇੱਕ ਜਾਗੋ ਦਾ ਪ੍ਰੋਗਰਾਮ ਉਲੀਕਿਆ ਗਿਆ। ਅੱਜ ਜਿਹੜੇ ਬਾਰਾਂਦਰੀ ਬਾਗ ਤੋਂ ਨਵਾਂਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਜਾਗੋ ਕੱਢੀ ਜਾ ਰਹੀ ਆ। ਕਿਹਨਾਂ ਮਾਮਲਿਆਂ ਨੂੰ ਲੈ ਕੇ ਉਹ ਜਾਗੋ ਕੱਢੀ ਜਾ ਰਹੀ ਆ, ਉਸ ਬਾਰੇ ਅਸੀਂ ਜਾਣਕਾਰੀ ਲਵਾਂਗੇ ਇੱਥੋਂ ਦੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਪਾਸੋਂ। ਆਓ ਜਾਣਦੇ ਹਾਂ ਕੀ ਕਹਿੰਦੇ ਨੇ ਵੱਖ-ਵੱਖ ਜਥੇਬੰਦੀਆਂ ਦੇ ਆਗੂ।
ਹਾਂਜੀ, ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਹਿਰ ਵਿੱਚ ਜਾਗੋ ਕੱਢੀ ਜਾਊਗੀ। ਇਸ ਜਾਗੋ ਦਾ ਮਕਸਦ ਜਿਹੜਾ ਹੈ, ਇਹ ਕੋਈ ਵਿਆਹ ਦੀ ਜਾਗੋ ਨਹੀਂ ਹੈ। ਇਸ ਜਾਗੋ ਦਾ ਮਕਸਦ ਹੈ ਵੀ 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਤੇ ਭਾਰਤ ਦੀਆਂ ਸਾਰੀਆਂ ਹੀ ਟ੍ਰੇਡ ਯੂਨੀਅਨਾਂ ਜਿਹੜੀਆਂ, ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਹੈ। ਬੰਦ ਦਾ ਸੱਦਾ ਇਸ ਕਰਕੇ ਦਿੱਤਾ ਹੈ ਕਿ ਜਿਹੜੀ ਖੇਤੀ ਹੈ, ਉਹਨੂੰ ਮੋਦੀ ਸਰਕਾਰ ਕਾਰਪੋਰੇਟਸ ਨੂੰ ਜਿਹੜੀ ਹੈ ਉਹ ਦੇ ਰਹੀ ਹੈ ਔਰ ਜਿਹੜੀ ਇੰਡਸਟਰੀ ਹੈ ਉਹਦਾ ਨਿੱਜੀਕਰਨ ਜਿਹੜਾ ਕੀਤਾ ਜਾ ਰਿਹਾ ਤੇ ਵੱਡੇ ਵੱਡੇ ਜਿਹੜੇ ਇੰਡਸਟਰੀਅਲ ਅਦਾਰੇ ਆ ਉਹਨਾਂ ਨੂੰ ਵੇਚਿਆ ਜਾ ਰਿਹਾ। ਤੇ ਨਾਲ ਦੀ ਨਾਲ ਇਹਨਾਂ ਦੋਹਾਂ ਖੇਤਰਾਂ ਦੇ ਵਿੱਚ ਹੀ ਕਾਰਪੋਰੇਟ ਜਿਹੜਾ ਘੁਸਪੈਠ ਨਹੀਂ ਕਰ ਰਿਹਾ, ਕਾਰਪੋਰੇਟ ਪਰਚੂਨ ਜਿਹੜਾ ਬਾਜ਼ਾਰ ਹੈ ਉਹਦੇ ਉੱਤੇ ਬਹੁਤ ਵੱਡਾ ਹਮਲਾ ਹੈ, ਉਹ ਵੀ ਕਰ ਰਿਹਾ। ਨਵਾਂ ਸ਼ਹਿਰ ਦੇ ਵਿੱਚ ਵੀ ਡੀ ਮਾਰਟ ਵਰਗੇ ਮਾਲ ਹੈ ਜਿਹੜੇ ਉਹ ਖੁੱਲ੍ਹਣ ਜਾ ਰਹੇ ਆ, ਜਿਹੜੇ ਸਾਡੇ ਛੋਟੇ ਦੁਕਾਨਦਾਰ ਹੈ ਉਹਨਾਂ ਨੂੰ ਤਬਾਹ ਕਰ ਦੇਣਗੇ। ਪਹਿਲਾਂ ਹੀ ਜਿਹੜਾ ਐਮਾਜ਼ੋਨ ਤੇ ਇੱਦਾਂ ਦੀਆਂ ਵੱਡੀਆਂ ਕੰਪਨੀਆਂ ਨੇ ਆਨਲਾਈਨ ਬਿਜ਼ਨਸ ਦੇ ਵਿੱਚ ਆਪਣੇ ਪੈਰ ਜਿਹੜੇ ਪਸਾਰ ਲਏ ਆ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਦੁਕਾਨਦਾਰ ਭਰਾਵਾਂ ਨੂੰ ਹੋਏਗਾ।
ਇਸ ਕਰਕੇ ਮੋਦੀ ਗਵਰਨਮੈਂਟ ਜਿਹੜੀ ਆ, ਲੋਕਾਂ ਦੇ ਮੰਗਾਂ ਮਸਲੇ ਸੁਣਨ ਦੀ ਬਜਾਏ ਧੱਕੇ ਦੇ ਨਾਲ, ਜ਼ੋਰ ਦੇ ਨਾਲ ਉਹਨਾਂ ਨੂੰ ਦਬਾਉਣਾ ਚਾਹੁੰਦੀ ਆ। ਹੁਣ ਵੀ ਕਿਸਾਨ ਆਪਣਾ ਅੰਦੋਲਨ ਕਰਨ ਦਿੱਲੀ ਜਾ ਰਹੇ ਸੀ ਤਾਂ ਉਹਨਾਂ ਨੂੰ ਬਾਰਡਰ ਦੇ ਉੱਤੇ ਰੋਕ ਲਿਆ ਗਿਆ, ਕਿੱਲਾਂ ਗੱਡ ਦਿੱਤੀਆਂ ਗਈਆਂ, ਅੱਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਸਿੱਟੇ ਗਏ ਆ। ਫਿਰ ਇਹ ਡੈਮੋਕ੍ਰੇਸੀ ਦਾ ਕੋਈ ਅਰਥ ਨਹੀਂ ਰਹਿ ਜਾਂਦਾ ਜੇ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਕਿਸੇ ਨੂੰ ਪ੍ਰਦਰਸ਼ਨ ਹੈ ਜਿਹੜਾ ਉਹ ਵੀ ਕਰਨ ਨਹੀਂ ਦੇਣਾ। ਸੋ ਇਸ ਕਰਕੇ ਅਸੀਂ ਮੋਦੀ ਸਰਕਾਰ ਦੀ ਉਹ ਨਿੰਦਾ ਕਰਦੇ ਹਾਂ ਤੇ ਇਹ ਜਿਹੜੇ ਸਾਡੇ ਜਮਹੂਰੀ ਅਦਾਰੇ ਆ, ਉਹਨਾਂ ਨੂੰ ਵੀ ਹੌਲੀ ਹੌਲੀ ਕਰਕੇ ਖਤਮ ਕੀਤਾ ਜਾ ਰਿਹਾ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਸਾਡੀਆਂ ਕੋਰਟਾਂ ਹੋਣ, ਉਹਦੇ ਵਿੱਚ ਵੀ ਦਖਲਅੰਦਾਜ਼ੀ ਕੀਤੀ ਜਿਹੜੀ ਜਾ ਰਹੀ ਹੈ। ਤੇ ਜਿਹੜੀ ਅਪੋਜੀਸ਼ਨ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਅਪੋਜੀਸ਼ਨ ਹੈ, ਉਹਨੂੰ ਇਹ ਗਵਰਨਮੈਂਟ ਬਰਦਾਸ਼ਤ ਨਹੀਂ ਕਰ ਰਹੀ ਔਰ ਹਰ ਅਪੋਜੀਸ਼ਨ ਨੂੰ ਵਿੰਗੇ ਟੇਢੇ ਢੰਗ ਦੇ ਨਾਲ ਦਬਾਉਣ ਦੇ ਯਤਨ ਕੀਤੇ ਜਾ ਰਹੇ ਆ। ਕਿਸੇ ਨੂੰ ਕਰਪਸ਼ਨ ਦੇ ਕੇਸ 'ਚ ਉਲਝਾਇਆ ਜਾ ਰਿਹਾ, ਕਿਸੇ ਨੂੰ ਡਰਾ ਕੇ ਆਪਣੇ ਨਾਲ ਰਲਾਇਆ ਜਾ ਰਿਹਾ ਤੇ ਵਨ ਮੈਨ ਸ਼ੋਅ ਹੈ ਜਿਹੜਾ ਪੂਰੇ ਦੇਸ਼ 'ਚ ਹੋ ਰਿਹਾ ਇੱਕ ਕਿਸਮ ਦਾ, ਤੇ ਮੁੱਖ ਮੰਤਰੀਆਂ ਤੱਕ ਨੂੰ ਜਿਹੜਾ ਚੱਕ ਕੇ ਅੰਦਰ ਹੈ ਉਹ ਦਿੱਤਾ ਜਾ ਰਿਹਾ। ਤੇ ਜਿਹੜੇ ਕਰਪਟ ਲੋਕ ਇਹਦੇ ਨਾਲ ਆ ਜਾਂਦੇ ਆ, ਉਹ ਦੁੱਧ ਧੋਤੇ ਬਣ ਜਾਂਦੇ ਆ ਤੇ ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਚੱਕ ਕੇ ਅੰਦਰ ਦੇ ਦਿੱਤਾ ਜਾਂਦਾ। ਇਸ ਤਰ੍ਹਾਂ ਜਿਹੜਾ ਆਪੋਜੀਸ਼ਨ ਨੂੰ ਵੀ ਤੋੜਿਆ ਜਾ ਰਿਹਾ ਔਰ ਅਸੀਂ ਸਮਝਦੇ ਹਾਂ ਕਿ ਇਹਦਾ ਮੁਕਾਬਲਾ ਇੱਕ ਵੱਡੀ ਮੂਵਮੈਂਟ ਜਿਹੜੀ ਖੜ੍ਹੀ ਕਰਕੇ ਹੋ ਸਕਦਾ। ਉਹਦੇ ਲਈ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਪੂਰੇ ਦੇਸ਼ ਦੇ ਵਿੱਚ ਭਾਰਤ ਬੰਦ ਹੈ ਜਿਹੜਾ ਉਹ ਕਰਨ ਜਾ ਰਹੀਆਂ, ਤਾਂ ਕਿ ਲੋਕਾਂ ਨੂੰ ਇਹਦੀ ਅਸਲੀਅਤ ਤੋਂ, ਮੋਦੀ ਸਰਕਾਰ ਦੀ ਅਸਲੀਅਤ ਤੋਂ ਜਿਹੜਾ ਜਾਣੂ ਕਰਵਾਇਆ ਜਾਵੇ, ਤੇ ਤਾਂ ਕਿ ਲੋਕ ਆਪਣੇ ਮੁੱਦਿਆਂ ਦੇ ਉੱਤੇ ਜਿਹੜੀ ਲੜਾਈ ਹੈ ਉਹਦੇ ਉੱਤੇ ਕੇਂਦਰਿਤ ਕਰਨ। ਸੋ ਉਹਦੇ ਲਈ ਜਿਹੜੀ ਜਾਗੋ ਕੱਢ ਕੇ ਅੱਜ ਸ਼ਹਿਰ ਦੇ ਵਿੱਚ ਸੱਦਾ ਦਿੱਤਾ ਜਾਊਗਾ ਕਿ ਸ਼ਹਿਰ ਵਾਸੀਆਂ ਨੂੰ ਕਿਹਾ ਜਾਏਗਾ ਕਿ ਤੁਸੀਂ ਪੂਰਨ ਤੌਰ ਦੇ ਉੱਤੇ 16 ਤਰੀਕ ਨੂੰ ਜਿਹੜਾ ਬੰਦ ਰੱਖਣਾ ਹੈ, ਤਾਂ ਹੀ ਜਿਹੜਾ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਲੜਾਈ ਜਿਹੜੀ ਲੜੀ ਜਾ ਸਕਦੀ ਹੈ।
ਸ਼ਹਿਰ ਦੇ ਵਿੱਚ ਜਾਗੋ ਕੱਢਣ ਦਾ ਪ੍ਰੋਗਰਾਮ ਬਣਾਇਆ ਗਿਆ। ਇਹ ਜਾਗੋ ਕੱਢਣ ਦਾ ਮਕਸਦ ਜਿਹੜਾ ਹੈਗਾ, ਉਹ ਹੈ 16 ਤਰੀਕ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਨੇ ਔਰ ਵੱਖ-ਵੱਖ ਟ੍ਰੇਡ ਯੂਨੀਅਨਾਂ ਨੇ ਇਹ ਦਿੱਤਾ, ਮਤਲਬ ਉਹਦੀ ਤਿਆਰੀ ਵਜੋਂ ਅਸੀਂ ਇਹ ਅੱਜ ਜਿਹੜਾ ਰਾਤ ਨੂੰ ਇੱਥੇ ਜਾਗੋ ਸ਼ਹਿਰ 'ਚ ਕੱਢ ਰਹੇ ਹਾਂ। ਇਹਦੇ ਵਿੱਚ ਇਹ ਸਾਫ਼ ਦੱਸ ਦਈਏ, ਕਾਮਰੇਡ ਹੋਣਾਂ ਨੇ ਬਹੁਤ, ਕਾਮਰੇਡ ਕੁਲਵਿੰਦਰ ਸਿੰਘ ਨੇ ਬੜਾ ਡਿਟੇਲ 'ਚ ਵੈਸੇ ਦੱਸ ਦਿੱਤਾ ਵੀ ਇਹ ਸਰਕਾਰ ਦਾ ਰਵੱਈਆ ਕਿਹੋ ਜਿਹਾ, ਉਸ ਪਾਸੇ ਬਹੁਤਾ ਜਾਣ ਦੀ ਜ਼ਰੂਰਤ ਨਹੀਂ। ਮੈਂ ਦੁਕਾਨਦਾਰ ਭਰਾਵਾਂ ਨੂੰ ਇੱਕ ਅਪੀਲ ਜ਼ਰੂਰ ਕਰੂੰਗਾ ਵੀ ਮੇਰਾ ਖਿਆਲ ਆ ਉਹ ਦਿਨ ਦੂਰ ਨਹੀਂ ਜਦੋਂ ਦੁਕਾਨਦਾਰ ਭਰਾ ਆ ਕੇ ਸਾਨੂੰ ਫੇਰ ਕਿਹਾ ਕਰਨਗੇ ਵੀ ਤੁਸੀਂ ਕੁਝ ਨਾ ਕੋਈ ਐਕਸ਼ਨ ਲਓ, ਅਸੀਂ ਤੁਹਾਡੇ ਨਾਲ ਆ। ਇਹ ਪਹਿਲ ਇਹ ਕਰਨਗੇ, ਕਿਉਂਕਿ ਇਹਨਾਂ ਦਾ ਜਿਹੜਾ ਵਪਾਰ ਬੰਦ ਹੋਣ ਜਾ ਰਿਹਾ ਬਿਲਕੁਲ। ਇਹ ਕਿਸੇ ਨੂੰ ਭੁਲੇਖਾ ਨਾ ਰਹੇ, ਜੇ ਅੱਜ ਉਹਦੇ ਕੰਮ ਜੇ ਕਿਸੇ ਦੇ ਚੱਲਦੇ ਆ ਨਾ, ਇਹ ਬਿਲਕੁਲ ਬੰਦ ਹੋਣ ਜਾ ਰਹੇ ਆ। ਅਮਰੀਕਾ 'ਚ ਜਾ ਕੇ ਦੇਖ ਲਓ, ਕੈਨੇਡਾ 'ਚ ਜਾ ਕੇ ਦੇਖ ਲਓ, ਮੈਂ ਕਈ ਵਾਰੀ ਜਾਇਆ ਤੇ ਉੱਥੇ ਵੀ ਜਿਹੜੀ ਛੋਟੀ ਦੁਕਾਨਦਾਰੀ ਆ ਨਾ, ਉਹ ਤਕਰੀਬਨ ਖਤਮ ਹੋ ਚੁੱਕੀ। ਜਿਹੜੀ ਮਾੜੀ ਮੋਟੀ ਹੋਈ, ਉਹ ਵੀ ਮਾੜੇ ਮੋਟੇ ਸਾਹ ਹੀ ਲੈਂਦੀ ਆ, ਉਹਦਾ ਵੀ ਕੋਈ ਕਾਰੋਬਾਰ ਹੈ ਨਹੀਂ। ਕਾਨੂੰਨ ਇਦਾਂ ਦੇ ਬਣਾਏ ਜਾ ਰਹੇ ਆ ਵੀ ਜਿਹਦੇ ਨਾਲ ਉਹਨਾਂ ਦਾ ਵੀ ਸਾਹ ਜਿਹੜਾ ਉਹ ਸੂਤਿਆ ਜਾਂਦਾ ਆ। ਇੱਥੇ ਵੀ ਇਹੀ ਹਾਲ ਆ, ਜਿੱਦਾਂ ਐਮਾਜ਼ੋਨ ਨੇ ਬਹੁਤ ਸਾਰਾ ਕਾਰੋਬਾਰ ਖਿੱਚ ਲਿਆ, ਇਹ ਵੱਡੇ ਵੱਡੇ ਮਾਲ ਜਿਹੜੇ ਹੈਗੇ ਆ, ਇਹਨਾਂ ਨੇ ਬਹੁਤ ਸਾਰਾ ਕਾਰੋਬਾਰ ਖਿੱਚ ਲਿਆ। ਹੁਣ ਅੱਗੋਂ ਹੋਰ ਜਿਹੜੇ ਮਾਲ ਖੁੱਲ੍ਹ ਰਹੇ ਆ, ਇਹਨਾਂ ਨਾਲ ਜਿਹੜਾ ਆਮ ਛੋਟੀ ਦੁਕਾਨਦਾਰੀ ਤੇ ਦਰਮਿਆਨੀ ਦੁਕਾਨਦਾਰੀ ਆ ਨਾ, ਇਹ ਬਿਲਕੁਲ ਖਤਮ ਹੋਣ ਜਾ ਰਹੀ ਆ। ਸੋ ਅਸੀਂ ਇਹਨਾਂ ਸਾਰਿਆਂ ਭਰਾਵਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਇਹ ਕਿਸੇ ਇੱਕ ਦਾ ਨਹੀਂ, ਕਿਸੇ ਇੱਕ ਦਾ ਇੰਟਰਸਟ ਨਹੀਂ, ਸਾਰਿਆਂ ਦੇ ਇੰਟਰਸਟ ਵਾਸਤੇ ਹੈ, ਇਹ ਸਾਰੇ ਸਮਾਜ ਦੇ ਇੰਟਰਸਟ ਵਾਸਤੇ ਹੈ। ਜਿਹੜੀ ਇਹ ਭਰਾ ਮਾਰੂ ਜੰਗ ਦੇਸ਼ ਵਿੱਚ ਕਰਾਉਣਾ ਚਾਹੁੰਦੀ ਸਰਕਾਰ, ਇਹ ਤੋਂ ਵੀ ਥੋੜ੍ਹਾ ਜਿਹਾ ਸੁਚੇਤ ਰਹਿਣਾ ਚਾਹੀਦਾ ਸਾਨੂੰ, ਕਿਉਂਕਿ ਇਹ ਕਦੀ ਧਰਮਾਂ ਦਾ ਪੰਗਾ ਪਾ ਕੇ, ਕਦੀ ਕਿਸੇ ਕਿਸਮ ਦਾ, ਕਦੀ ਨਫ਼ਰਤ ਇੱਕ ਦੂਸਰੇ ਧਰਮਾਂ 'ਚ ਫਸਾ ਕੇ, ਕਦੀ ਜਾਤਾਂ 'ਚ, ਕਦੀ ਸਟੇਟਾਂ 'ਚ ਨਫ਼ਰਤ ਫੈਲਾ ਕੇ ਇਹ ਆਪਣਾ ਜਿਹੜਾ ਰਾਜ ਉਹ ਸਿੱਧਾ ਕਰਨਾ ਚਾਹੁੰਦੇ ਆ। ਸਾਨੂੰ ਇਸ ਗੱਲ ਤੋਂ ਬਹੁਤ ਸੁਚੇਤ ਰਹਿਣਾ ਪਊਗਾ ਵੀ ਸਰਕਾਰ ਦੀ ਮਨਸ਼ਾ ਕੀ ਹੈ। ਡੈਮੋਕ੍ਰੇਸੀ ਦਾ ਜਿਹੜਾ ਇਹ ਜਿਹਨੂੰ ਇਹਦੇ ਜਿਹੜਾ ਕਤਲ ਕੀਤਾ, ਉਹਦਾ ਨੰਗਾ ਨਾਚ ਚੰਡੀਗੜ੍ਹ 'ਚ ਹੋ ਚੁੱਕਿਆ। ਇੱਕ ਪਾਸੇ 20 ਸੀਟਾਂ ਸਾਫ਼ ਨਜ਼ਰ ਆਉਂਦੀਆਂ ਸੀ, 12 ਸੀਟਾਂ ਇੱਕ ਪਾਸੇ, ਤੇ ਉਹ ਦੇਖ ਲਓ ਵੀ ਕਿਸ ਢੰਗ ਦੇ ਨਾਲ ਉਹ ਮਨਮਾਨੀ ਕਰਕੇ ਬਾਹਰ ਵਾਲਿਆਂ ਨੂੰ ਜਿਤਾ ਦਿੱਤਾ ਗਿਆ। ਇਹ ਇੱਕ ਸਾਰੀ ਦੁਨੀਆ ਦੇ ਸਾਹਮਣੇ ਮਿਸਾਲ ਹੈ, ਜਿਹਦੀ ਕਿ ਸੁਪਰੀਮ ਕੋਰਟ ਨੇ ਵੀ ਘੋਰ ਨਿਖੇਧੀ ਕੀਤੀ ਹੈ ਔਰ ਸੁਪਰੀਮ ਕੋਰਟ ਨੇ ਇਹਨੂੰ ਜਮਹੂਰੀਅਤ ਦਾ ਕਤਲ ਕਿਹਾ, ਇੱਥੇ ਤੱਕ ਸੁਪਰੀਮ ਕੋਰਟ ਨੇ ਕਿਹਾ। ਔਰ ਜਿਹੜਾ ਹੁਣ ਜਿਹੜੇ ਇਹ ਗਏ ਆ ਕਿਸਾਨ ਜਥੇਬੰਦੀਆਂ, ਜਿਹੜੀਆਂ ਵੀ ਜਥੇਬੰਦੀਆਂ ਜਿਨ੍ਹਾਂ ਨੇ ਮਾਰਚ ਕਰਕੇ ਦਿੱਲੀ ਵੱਲ ਜਾਣਾ ਸੀ, ਜੋ ਉਹਨਾਂ ਦਾ ਹਸ਼ਰ ਸ਼ੰਭੂ ਬਾਰਡਰ ਤੇ ਕੀਤਾ ਜਾ ਰਿਹਾ, ਜੋ ਉਹਨਾਂ ਦਾ ਸਲੂਕ ਕੀਤਾ ਜਾ ਰਿਹਾ, ਉਹਦੀ ਹਾਈ ਕੋਰਟ ਨੇ ਵੀ ਨੋਟਿਸ ਲਿਆ ਉਹਦਾ ਵੀ ਉਹ ਪੁਰਅਮਨ ਅਗਰ ਦਿੱਲੀ ਨੂੰ ਜਾ ਰਹੇ ਸੀ ਤਾਂ ਹਰਿਆਣੇ ਚੋਂ ਲੰਘਣ ਦਾ ਉਹਨਾਂ ਨੂੰ ਹੱਕ ਹੈ, ਇੱਦਾਂ ਰੋਕਾਂ ਕਿਉਂ ਲਗਾਈਆਂ ਗਈਆਂ ਜਦ ਉਹ ਪੁਰਅਮਨ ਜਾ ਰਹੇ ਆ? ਸੋ ਇੱਥੇ ਜਮਹੂਰੀਅਤ ਨਾਂ ਦੀ ਬਿਲਕੁਲ ਚੀਜ਼ ਖਤਮ ਹੋ ਰਹੀ ਹੈ। ਇਹ ਜਿਹੜਾ ਰਾਜ ਆ, ਬਿਲਕੁਲ ਹਿਟਲਰ ਸ਼ਾਹੀ ਦਾ ਰਾਜ ਆ ਔਰ ਬਿਲਕੁਲ ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਹਿਟਲਰ ਨਾਲੋਂ ਕੋਈ ਫਰਕ ਨਹੀਂ ਰਹਿ ਜਾਊਗਾ। ਇੱਦਾਂ ਦਾ ਹਾਲ ਕਦੀ ਫਰਾਂਸ 'ਚ ਵੀ ਹੋਇਆ ਸੀ ਤੇ ਹਿਟਲਰ ਨੇ ਵੀ ਕੀਤਾ ਸੀਗਾ, ਪਰ ਇੱਕ ਗੱਲ ਯਾਦ ਰੱਖ ਲੈਣ ਵੀ ਉਹਨਾਂ ਦਾ ਹਸ਼ਰ ਕੀ ਹੋਇਆ ਸੀ। ਹਿਟਲਰ ਨੂੰ ਅਖੀਰ ਆਪਣੇ ਆਪ ਨੂੰ ਗੋਲੀ ਮਾਰ ਕੇ ਆਪੇ ਹੀ ਆਪਣੀ ਜ਼ਿੰਦਗੀ ਗਵਾਉਣੀ ਪਈ ਸੀ। ਸੋ ਜਿਹੜੇ ਲੋਕ ਸੰਘਰਸ਼ ਆ, ਇਹ ਕਦੀ ਟਲਦੇ ਨਹੀਂ ਹੁੰਦੇ। ਬਹੁਤ ਸਾਰਾ ਪਹਿਲਾਂ ਜ਼ੁਲਮ, ਉਹ ਆਪਣੇ ਉਹਨਾਂ ਨੇ ਮੁਗਲਾਂ ਨੇ ਵੀ ਕੀਤਾ, ਲੋਕਾਂ ਤੇ ਬਹੁਤ ਸਾਰਾ ਤਸ਼ੱਦਦ ਜਿਹੜਾ ਉਹ ਅੰਗਰੇਜ਼ਾਂ ਨੇ ਵੀ ਕੀਤਾ, ਪਰ ਇਹ ਮੂਵਮੈਂਟਾਂ ਕਦੀ ਬੰਦ ਨਹੀਂ ਹੋਈਆਂ। ਇਸ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਅਸੀਂ ਵੀ ਇਸ ਚੀਜ਼ ਦਾ ਧਿਆਨ ਰੱਖ ਲੈਣ, ਇਹ ਮੂਵਮੈਂਟਾਂ ਬੰਦ ਨਹੀਂ ਹੋਣੀਆਂ, ਅੱਗੇ ਤੋਂ ਸੰਘਰਸ਼ ਵੱਧ।
ਟ੍ਰੇਡ ਯੂਨੀਅਨ ਵੱਲੋਂ ਜਾਗੋ ਕੱਢ ਰਹੇ ਹਾਂ ਕਿਸਾਨ ਮੋਰਚੇ ਦੇ ਲਈ, ਕਿਉਂਕਿ 16 ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਹੋਈ ਆ। ਉਹ ਜਿਹੜੀ ਕਾਲ ਦਿੱਤੀ ਆ, ਉਹ ਲੋਕਾਂ ਦੇ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ, ਕਿਸਾਨਾਂ ਦੇ ਹੱਕ ਦੇ ਉੱਤੇ ਡਾਕੇ ਮਾਰ ਰਹੀ ਆ ਮੋਦੀ ਸਰਕਾਰ। ਜਿੱਦਾਂ ਦੀ ਇਹ ਆਈ ਆ, ਲਗਭਗ 10ਵਾਂ ਸਾਲ ਜਾ ਰਿਹਾ, ਕੋਈ ਬਾਰੇ ਖੁਸ਼ੀ ਨਹੀਂ, ਸਿਰਫ ਲਾਲੀਪੌਪ ਦੇ ਦਿੱਤੇ ਜਾ ਰਹੇ ਆ, ਕਿਸੇ ਨੂੰ ਧਰਮ ਦਾ, ਕਿਸੇ ਨੂੰ ਮੰਦਰ ਦਾ, ਕਿਸੇ ਨੂੰ ਕਿਸੇ ਦਾ, ਕਿਸੇ ਨੂੰ 15 ਲੱਖ ਦਾ। ਹੁਣ ਅੱਕ ਕੇ ਡੇਢ ਸਾਲ ਪਹਿਲਾਂ ਤਕਰੀਬਨ ਦਿੱਲੀ ਕਿਸਾਨ ਮੋਰਚੇ ਦੇ ਵਿੱਚ ਕਿਸਾਨਾਂ ਨਾਲ ਜਿਹੜੀਆਂ ਮੰਗਾਂ ਮੰਨੀਆਂ ਸੀਆਂ, ਉਹਨਾਂ ਤੇ ਵੀ ਕੋਈ ਐਕਸ਼ਨ ਨਹੀਂ ਕੀਤਾ, ਕੋਈ ਅਸਰ ਨਹੀਂ ਕੀਤਾ ਹੈਗਾ। ਹੁਣ ਕਿਸਾਨਾਂ ਦੀ ਇੱਕ ਧਿਰ ਜਦੋਂ ਦਿੱਲੀ ਜਾ ਰਹੀ ਆ, ਤਾਂ ਸਾਰੇ ਕਾਇਦੇ ਕਾਨੂੰਨ ਛਿੱਕੇ ਟੰਗ ਕੇ, ਉਹ ਬੈਰੀਕੇਡ ਬਣਾ ਕੇ, ਬੜੇ ਬੜੀਆਂ ਪਹਾੜ ਜਿਹੀ ਦੀਆਂ ਕੰਧਾਂ ਉਸਾਰ ਕੇ ਉਹਨਾਂ ਨੂੰ ਰੋਕਣ ਦਾ ਯਤਨ ਕਰ ਰਿਹਾ ਤੇ ਮੜ੍ਹਿਆ ਜਾ ਰਿਹਾ ਕਿਸਾਨਾਂ ਸਿਰ ਤੇ ਰਸਤਾ ਰੋਕ ਰਹੇ ਆ। ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ ਵੀ ਇਹ ਕਹਿਣਾ ਪੈ ਰਿਹਾ ਕਿ ਕਿਉਂ ਰੋਕਾ ਰਹੀ ਹੈ? ਲੋਕਾਂ ਦੇ ਇੱਕ ਰਾਈਟ ਆ, ਲੋਕਾਂ ਦੇ ਸੰਵਿਧਾਨਕ ਹੱਕ ਆ, ਉਹਨਾਂ ਨੂੰ ਬੋਲਣ ਦੀ ਆਜ਼ਾਦੀ ਆ, ਉਹਨਾਂ ਨੂੰ ਆਪਣੀਆਂ ਮੰਗਾਂ ਕਹਿਣ ਦੀ ਆਜ਼ਾਦੀ ਆ, ਉਹਨਾਂ ਨੂੰ ਰਸਤਾ ਦਿਓ। ਹੁਣ ਦੇਖੋ, ਅੱਜ ਵੀ ਉਹਨਾਂ ਦੀ ਝਾੜ ਝੰਬ ਹੋਈ ਆ, ਕੱਲ੍ਹ ਨੂੰ ਕੀ ਹੁੰਦਾ। ਅਸੀਂ ਉਹਦੇ ਸਬੰਧ ਵਿੱਚ ਕਿਸਾਨਾਂ ਦੇ ਉਸ ਧਿਰ ਨਾਲ ਵੀ ਖੜੇ ਆ ਕਿ ਉਹ ਮੰਗਾਂ ਸਾਰੀਆਂ ਸਾਂਝੀਆਂ, ਇਹ ਨਾ ਸੋਚਣ ਵੀ ਇਹ ਪਾਟੇ ਆ, ਅਸੀਂ ਇੱਕ ਦੂਜੇ ਦੇ ਪੂਰਕ ਆ। ਅਸੀਂ 16 ਦਾ ਭਾਰਤ ਬੰਦ ਕਰਨਾ ਸੀ, ਉਹਨਾਂ ਨੇ ਉੱਥੇ ਜਾਣਾ ਸੀ। ਤਾਂ ਅੱਜ ਵੀ ਉਹਨਾਂ ਦੇ ਤਸ਼ੱਦਦ ਨੂੰ ਦੇਖਦੇ ਹੋਏ ਕੱਲ੍ਹ ਦੀ ਕਾਲ ਦਿੱਤੀ ਆ। ਕੱਲ੍ਹ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਟੋਲ ਪਲਾਜ਼ੇ ਬੰਦ ਕੀਤੇ ਜਾਣਗੇ। ਉਹ ਤੋਂ ਅਗਲਾ ਐਕਸ਼ਨ 18 ਤਰੀਕ ਨੂੰ ਦੁਬਾਰਾ ਮੀਟਿੰਗ ਰੱਖੀ ਗਈ ਆ, ਤਾਂ ਕਿ ਅਗਲੇ ਬੜੇ ਐਕਸ਼ਨ ਤਿਆਰ ਕੀਤੇ ਜਾਣ। ਮੋਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ, 24 ਦੀਆਂ ਵੋਟਾਂ ਉਦੋਂ 22 ਦੀਆਂ ਵੋਟਾਂ ਸਿਰ ਤੇ ਸੀਆਂ, ਜਦੋਂ ਨੀਵਾਂ ਹੋ ਕੇ ਗਿਆ ਸੀ ਮੋਦੀ ਆ ਤਾਂ ਮੁਮਕਿਨ ਹੈ ਗੋਡੇ ਪਿਆ ਸੀ। ਹੁਣ 24 ਦੀਆਂ ਵੋਟਾਂ ਮੂਹਰੇ ਆ ਰਹੀਆਂ, ਤਾਂ ਇਹਨੂੰ ਇਹ ਬਦਲਣਾ ਹੀ ਪਊਗਾ, ਡੈਮੋਕ੍ਰੇਸੀ ਦਾ ਰਾਹ ਚੁਣਨਾ ਹੀ ਪਊਗਾ। ਧੰਨਵਾਦ।
ਅਸੀਂ ਅੱਜ 16 ਦੇ ਭਾਰਤ ਬੰਦ ਦੀਆਂ ਤਿਆਰੀਆਂ ਵਜੋਂ ਸ਼ਹਿਰ ਦੇ ਵਿੱਚ ਜਾਗੋ ਆ ਜਿਹੜੀ ਉਹ ਕੱਢ ਰਹੇ ਆ, ਜਿਹਦੇ ਵਿੱਚ ਅਸੀਂ ਇਹ ਸਾਰੇ ਸ਼ਹਿਰ ਦੇ ਵਿੱਚ ਸੱਦਾ ਦੇ ਰਹੇ ਆ ਕਿ 16 ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹ ਸਾਰੀਆਂ ਜਿਹੜੀਆਂ ਧਿਰਾਂ ਆ, ਹਰ ਇੱਕ ਤਬਕਾ ਉਹਦੀ ਸ਼ਮੂਲੀਅਤ ਕਰਾਉਣ ਵਾਸਤੇ ਆ, ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਜਿਹੜੇ ਹਾਲਾਤ ਆ ਬਣੇ ਹੋਏ ਆ, ਹਰ ਇੱਕ ਤਬਕੇ ਨੂੰ ਮੋਦੀ ਸਰਕਾਰ ਆ ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ। ਆਪਣਾ ਜਿਹੜਾ ਫਾਸ਼ੀਵਾਦ ਦਾ ਜਿਹੜਾ ਏਜੰਡਾ ਆ, ਉਹ ਹਰ ਇੱਕ ਤਬਕਾ, ਚਾਹੇ ਉਹ ਮਜ਼ਦੂਰ ਹੋਣ, ਔਰਤਾਂ ਹੋਣ, ਚਾਹੇ ਉਹ ਵਿਦਿਆਰਥੀ ਹੋਣ, ਚਾਹੇ ਉਹ ਕਿਸਾਨ ਹੋਣ, ਹਰ ਇੱਕ ਧਿਰ ਤੇ ਜਿਹੜਾ ਆ ਉਹ ਆਪਣਾ ਜਿਹੜਾ ਆ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਅਸੀਂ ਇਹ ਭਾਰਤ ਬੰਦ ਦਾ ਸੱਦਾ ਲੋਕਾਂ ਨੂੰ ਦੇਣ ਜਾ ਰਹੇ ਆ, ਤਾਂ ਜੋ ਹਰ ਇੱਕ ਤਬਕੇ ਦੀਆਂ ਸਮੱਸਿਆਵਾਂ ਜਿਹੜੀਆਂ ਆ ਉਹ ਹੱਲ ਹੋ ਸਕਣ, ਜਿਹਦੇ ਵਿੱਚ ਜਿਸ ਤਰੀਕੇ ਨਾਲ ਮੋਦੀ ਸਰਕਾਰ ਅੰਬਾਨੀਆਂ ਅਡਾਨੀਆਂ ਦੀਆਂ ਜਿਹੜੀਆਂ ਆ ਉਹ ਹਜ਼ਾਰਾਂ ਲੱਖਾਂ ਕਰੋੜਾਂ ਦਾ ਕਰਜ਼ਾ ਮਾਫ ਕਰ ਰਹੀ ਆ ਤੇ ਦੂਸਰੇ ਪਾਸੇ ਜਿਹੜਾ ਮਜ਼ਦੂਰ ਆ ਉਹਨੂੰ ਕਰਜ਼ੇ ਦੇ ਹੇਠ ਜਿਹੜਾ ਆ ਦੱਬ ਰਹੀ ਆ। ਲੋਕਾਂ ਨੂੰ ਇਹ ਲਾਰਾ ਦਿੱਤਾ ਗਿਆ ਕਿ ਤੁਹਾਨੂੰ ਅਸੀਂ 15-15 ਲੱਖ ਅਕਾਊਂਟ ਦੇ ਵਿੱਚ ਪਾਵਾਂਗੇ, ਤੁਹਾਡੇ ਨਾਲ ਜਿਹੜੇ ਆ ਇਹ ਹੋਰ ਬਹੁਤ ਸਾਰੇ ਵਾਅਦੇ ਕੀਤੇ, ਪਰ ਨੋਟਬੰਦੀ ਕਰਕੇ ਮੋਦੀ ਸਰਕਾਰ ਨੇ ਜਿਹੜਾ ਲੋਕਾਂ ਦੀ ਜੇਬਾਂ ਦੇ ਵਿੱਚ ਪੈਸਾ ਸੀ ਉਹ ਵੀ ਜਿਹੜਾ ਕਢਵਾ ਲਿਆ ਗਿਆ ਹੈ। ਔਰ ਇਸੇ ਤਰੀਕੇ ਨਾਲ ਮੋਦੀ ਸਰਕਾਰ ਆਪਣਾ ਫਾਸ਼ੀਵਾਦ ਦਾ ਏਜੰਡਾ 2024 ਦੀਆਂ ਜਿਹੜੀਆਂ ਵੋਟਾਂ ਆ ਉਹਦੇ ਲਈ ਕਰ ਰਹੀ ਹੈਗੀ ਆ। ਅਸੀਂ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੇਕਰ ਉਸ ਦਾ ਫਾਸ਼ੀਵਾਦੀ ਏਜੰਡਾ ਇਸੇ ਤਰੀਕੇ ਨਾਲ ਲਾਗੂ ਰਿਹਾ ਤਾਂ ਲੋਕਾਂ ਦੀ ਜਿਹੜੀ ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਆ ਉਸ ਦੇ ਖਿਲਾਫ ਜਿਹੜੀ ਹੈ ਤਿਆਰ ਹੈਗੀ ਆ, ਔਰ ਪੰਜਾਬ ਦੇ ਵਿੱਚ ਅਸੀਂ ਸਭ ਤੋਂ ਵੱਧ ਇਸ ਫਾਸ਼ੀਵਾਦੀ ਏਜੰਡੇ ਦਾ ਵਿਰੋਧ ਕਰਾਂਗੇ। ਜੈ ਜਨਤਾ, ਜੈ ਸੰਘਰਸ਼।